ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿੱਤਰੋ, ਅੱਜ ਦੀ ਜੋ ਇਹ ਵੀਡੀਓ ਹੋਣ ਵਾਲੀ ਆ, ਇਹ ਘੋੜਿਆਂ ਬਾਰੇ ਜੋ ਆਪਾਂ ਪ੍ਰੋਡਕਟ ਵਰਤਦੇ ਆ, ਲੀਵਰ ਟੌਨਿਕ ਜਾਂ ਕੋਈ ਪਾਊਡਰ ਦਿੰਦੇ ਆ ਉਹਨਾਂ ਦੀ ਸਿਹਤ ਵਾਸਤੇ, ਉਹਨਾਂ ਬਾਰੇ ਜਾਣਕਾਰੀ ਦੇਣੀ ਆ। ਮੇਰੇ ਨਾਲ ਬਾਈ ਸੰਦੀਪ ਸ਼ਰਮਾ ਜੀ ਕੋਟਕਪੂਰਾ ਤੋਂ। ਇਹਨਾਂ ਦਾ ਕੁਝ ਟਾਈਮ ਪਹਿਲਾਂ ਪ੍ਰੋਡਕਟ ਆਇਆ ਸੀ ਰਾਇਲ ਸਟੱਡ ਦੇ ਨਾਂ ਤੇ, ਆਪਾਂ ਇੰਟਰਵਿਊ ਕੀਤੀ ਸੀ, ਉਹ ਲਾਂਚ ਵੀ ਕੀਤਾ ਸੀ ਤੇ ਕਾਫੀ ਸੱਜਣਾ ਦੇ ਜੋ ਰਿਵਿਊ ਆਏ ਉਹ ਬਹੁਤ ਚੰਗੇ ਆਏ, ਕਹਿੰਦੇ ਵੀ ਚੰਗਾ ਪ੍ਰੋਡਕਟ ਸਾਨੂੰ ਲੱਗਿਆ ਤੇ ਭਰਾ ਬਹੁਤ ਵਰਤ ਵੀ ਰਹੇ ਨੇ। ਤੇ ਅੱਜ ਕੁਝ ਬਾਈ ਨਵੇਂ ਪ੍ਰੋਡਕਟ ਲੈ ਕੇ ਆਏ ਆ, ਉਹ ਤੁਹਾਡੀ ਕਚਹਿਰੀ 'ਚ ਹਾਜ਼ਰ ਨੇ, ਤੁਸੀਂ ਦੱਸੋਗੇ, ਵਰਤ ਕੇ ਦੱਸੋਗੇ ਵੀ ਕਿੱਦਾਂ ਦੇ ਪ੍ਰੋਡਕਟ ਨੇ। ਬਾਈ ਸੰਦੀਪ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਤੁਹਾਡਾ ਸਭ ਤੋਂ ਪਹਿਲਾ ਪ੍ਰੋਡਕਟ ਆਇਆ ਸੀ ਰਾਇਲ ਸਟੱਡ।
ਬਿਲਕੁਲ ਜੀ, ਆਪਣਾ ਸਭ ਤੋਂ ਪਹਿਲਾ ਪ੍ਰੋਡਕਟ ਆਇਆ ਸੀ ਰਾਇਲ ਸਟੱਡ ਜੀ।
ਜੀ।
ਰਾਇਲ ਸਟੱਡ ਹੀ ਆਪਣੀ ਕੰਪਨੀ ਦਾ ਨਾਮ ਹੈ ਜੀ।
ਠੀਕ ਹੈ ਬਾਈ।
ਠੀਕ ਹੈ ਜੀ, ਆਪਣੀ ਰਜਿਸਟਰਡ ਕੰਪਨੀ ਹੈ ਜੀ, ਸਾਰੇ ਪ੍ਰੋਡਕਟ ਆਪਣੇ ਰਜਿਸਟਰਡ ਹੈ ਜੀ।
ਠੀਕ ਹੈ ਬਾਈ ਜੀ।
ਤੇ ਬਾਕੀ ਆਪਾਂ ਧੰਨਵਾਦ ਕਰਦੇ ਹਾਂ ਸਾਰੇ ਫਾਰਮਰ ਵੀਰਾਂ ਦਾ ਜਿਨ੍ਹਾਂ ਨੇ ਆਪਣਾ ਪ੍ਰੋਡਕਟ ਯੂਜ਼ ਕੀਤਾ, ਜਿਹੜੇ ਦੂਜੀ ਤੀਜੀ ਵਾਰ ਉਹਨਾਂ ਨੇ ਪ੍ਰੋਡਕਟ ਆਪਣੇ ਤੋਂ ਮੰਗਵਾਇਆ, ਰਿਜ਼ਲਟ ਬਹੁਤ ਵਧੀਆ ਫੀਡਬੈਕ ਆ ਰਿਹਾ ਜੀ।
ਜੀ।
ਇਹ ਆਪਣਾ ਜਿਹੜਾ ਪ੍ਰੋਡਕਟ ਕੰਮ ਕਰਦਾ ਹੈ ਜੀ ਰਾਇਲ ਸਟੱਡ ਜੀ, ਇਹ ਆਪਣਾ ਪ੍ਰੋਪਰ ਹਾਈਟ ਤੇ ਕੰਮ ਕਰੂਗਾ ਜੀ, ਮਸਲ ਗਰੋਥ ਤੇ ਕੰਮ ਕਰਦਾ ਜੀ, ਤੇ ਆਪਣੇ ਜਿੱਦਾਂ ਕਹਿ ਸਕਦੇ ਸੁੰਬ ਤੇ ਵੀ ਕੰਮ ਕਰੂਗਾ ਜੀ, ਤੇ ਸ਼ਾਈਨਿੰਗ ਤੇ ਕੰਮ ਕਰਦਾ ਤੇ ਹੇਅਰ ਗਰੋਥ ਤੇ ਕੰਮ ਕਰਦਾ ਜੀ।
ਠੀਕ ਹੈ ਬਾਈ ਜੀ।
ਇਹ ਤੁਸੀਂ ਜਿੱਦਾਂ ਜਿੱਦਾਂ ਵਰਤੋਂਗੇ, ਇਹਦੀ ਡੋਜ਼ ਦਾ ਮੈਂ ਤਰੀਕਾ ਦੱਸ ਦਿੰਦਾ ਜੀ।
ਹੂੰ।
ਇਹਦੀ ਪਹਿਲੇ ਦਸ ਦਿਨ ਆਪਾਂ ਦਸ ਗ੍ਰਾਮ ਦੇਣੀ ਹੈ ਜੀ, ਨੈਕਸਟ ਦਸ ਦਿਨ ਆਪਾਂ ਵੀਹ ਗ੍ਰਾਮ ਕਰਨੀ ਹੈ ਜੀ। ਉਹ ਵਿੱਚ ਇਹਦੇ ਸਕੂਪ ਹੈਗਾ ਜੀ, ਸਕੂਪ ਜਿਹੜਾ ਹੈਗਾ ਵੀਹ ਗ੍ਰਾਮ ਦਾ ਜੀ, ਉਹ ਆਪਾਂ ਹਾਫ ਸਕੂਪ ਤੋਂ ਸਟਾਰਟ ਕਰਨਾ, ਫਿਰ ਪੂਰਾ ਸਕੂਪ ਦੇਣਾ ਜੀ, ਫਿਰ ਆਪਾਂ ਡੇਢ ਦੇਣਾ, ਫਿਰ ਦੋ ਸਕੂਪ ਜੀ, ਫਿਰ ਚਾਲੀ ਗ੍ਰਾਮ ਦੇ ਆਪਾਂ ਪ੍ਰੋਪਰ ਡੋਜ਼ ਦੇਣੀ ਹੈ ਰੈਗੂਲਰ ਜੀ ਆਪਣੇ ਜਾਨਵਰ ਨੂੰ। ਠੀਕ ਹੈ, ਤੁਹਾਨੂੰ ਦੋ ਕਿਲੋ ਹੀ ਤੁਹਾਨੂੰ ਰਿਜ਼ਲਟ ਤੁਹਾਨੂੰ ਪੂਰਾ ਵਧੀਆ ਦਊਗਾ ਜੀ। ਨੈਕਸਟ ਟਾਈਮ ਤੁਸੀਂ ਖੁਦ ਮੰਗਾਓਗੇ ਜੀ। ਆਪਣਾ ਸਾਢੇ ਚਾਰ ਕਿਲੋ ਤੇ ਦਸ ਕਿਲੋ ਦੀ ਪੈਕਿੰਗ ਦੇ ਵਿੱਚ ਆਉਂਦਾ, ਤਿੰਨ ਪੈਕਿੰਗ ਆਉਂਦੀਆਂ ਇਹਦੇ ਵਿੱਚ ਜੀ। ਤੇ ਨੈਕਸਟ ਤੇ ਆਪਣਾ ਸਰ ਪ੍ਰੋਡਕਟ ਆਉਂਦਾ ਜੀ ਰਾਇਲ ਬਲੱਡ ਜੀ।
ਰਾਇਲ ਬਲੱਡ, ਠੀਕ ਹੈ ਜੀ।
ਰਾਇਲ ਬਲੱਡ ਜਿਹਦਾ ਆਪਾਂ ਚੈਲੰਜ ਵੀ ਲਿਆ ਸੀਗਾ ਜੀ ਦੀਵਾਲੀ ਤੇ ਜੀ, ਅੰਮ੍ਰਿਤਸਰ ਅੰਮ੍ਰਿਤਸਰ ਮੇਲੇ ਤੇ।
ਫਾਰਮ ਤੇ ਕਰਿਆ ਸੀ ਆਪਾਂ।
ਹਾਂਜੀ ਹਾਂਜੀ, ਅੰਮ੍ਰਿਤਸਰ ਆਪਾਂ ਗਏ ਸੀਗੇ ਜੀ ਉਹਨਾਂ ਦੇ ਫਾਰਮ ਤੇ।
ਹੂੰ
ਉਹਨਾਂ ਦਾ ਉਸ ਵੀਰ ਦਾ ਵੀ ਆਪਾਂ ਨੂੰ ਫੋਨ ਆਇਆ ਸੀ, ਉਹ ਕਹਿੰਦੇ ਸੀ ਬਈ ਬਹੁਤ ਫਰਕ ਪਿਆ ਜੀ ਸਾਨੂੰ ਇਸ ਪ੍ਰੋਡਕਟ ਦੇ ਨਾਲ ਜੀ।
ਠੀਕ ਹੈ ਵੀਰੇ।
ਉਹਨਾਂ ਪਹਿਲਾਂ ਜਿੱਦਾਂ ਕਿਹਾ ਸੀ ਨਾ ਲਿੱਸੀ ਬਹੁਤ ਜ਼ਿਆਦਾ ਵੀ ਭਰਦੀ ਨਹੀਂ ਪਈ ਜੀ, ਭਰਨੀ ਸ਼ੁਰੂ ਹੋ ਗਈ।
ਹੂੰ, ਹੂੰ,
ਪਹਿਲਾਂ ਉਹ ਸਾਢੇ ਚਾਰ ਕਿਲੋ ਮਤਲਬ ਕਿ ਫੀਡ ਦਿੰਦੇ ਪਏ ਸੀ ਉਹਨਾਂ ਨੂੰ ਜੀ।
ਜੀ।
ਉਹਨਾਂ ਨੇ ਤਿੰਨ ਕਿਲੋ ਫੀਡ ਕਰਤੀ ਹੈ, ਤਿੰਨੇ ਟਾਈਮ ਕਿਲੋ ਕਿਲੋ ਪਾਉਂਦੇ ਪਏ ਆ ਜੀ। ਕਹਿੰਦੇ ਸਾਡੇ ਜਾਨਵਰ ਦੇ ਵਿੱਚ ਕਾਫੀ ਫਰਕ ਆ, ਥੋੜੇ ਦਿਨਾਂ ਤੱਕ ਆਪਾਂ ਉੱਥੇ ਫਾਰਮਰ ਦੇ ਕੋਲੇ ਵੀ ਜਾਵਾਂਗੇ, ਆਪਾਂ ਉਹ ਜਾਨਵਰ ਦੁਬਾਰਾ ਵੀ ਦਿਖਾਵਾਂਗੇ ਜੀ।
ਠੀਕ ਹੈ ਬਾਈ। ਹੂੰ। ਸੰਦੀਪ ਜੀ, ਦੇਖੋ ਸਾਡਾ ਜੋ ਕਿੱਤਾ ਲੋਕਾਂ ਸਾਹਮਣੇ ਸਾਡੇ ਮਾਧਿਅਮ ਰਾਹੀਂ ਤੁਸੀਂ ਇਹ ਚੀਜ਼ਾਂ ਪੇਸ਼ ਕਰ ਸਕਦੇ ਹੋ।
ਬਿਲਕੁਲ। ਬਿਲਕੁਲ ਜੀ, ਬਿਲਕੁਲ।
ਚੰਗੀਆਂ ਲੱਗਣਗੀਆਂ, ਲੋਕ ਲੌਂਗ ਟਾਈਮ ਵਰਤਣਗੇ।
ਬਿਲਕੁਲ ਸਹੀ ਗੱਲ ਹੈ ਜੀ।
ਬਿਲਕੁਲ ਜੀ, ਚੰਗੀ ਚੀਜ਼ ਮਿਲੂਗੀ।
ਹਾਂਜੀ।
ਦੋਸਤੋ ਦੇਖੋ, ਸਾਡਾ ਜੋ ਕਿੱਤਾ ਸਾਡਾ ਤੁਹਾਨੂੰ ਚੀਜ਼ਾਂ ਦਿਖਾਉਣਾ ਵੀ ਬਾਈ ਜੀ ਉਹਨਾਂ ਨੇ ਇਹ ਪ੍ਰੋਡਕਟ ਬਣਾਇਆ, ਉਹ ਅੱਗੇ ਤੁਹਾਡੀ ਕਚਹਿਰੀ ਚ ਆਊ, ਤੁਸੀਂ ਵਰਤੋਗੇ, ਜਿਹਨੂੰ ਜੇ ਚੰਗਾ ਲੱਗਦਾ ਜੋ ਪ੍ਰੋਡਕਟ ਜੀ ਉਹ ਲੌਂਗ ਟਾਈਮ ਚੱਲੂਗਾ ਜੀ।
ਬਿਲਕੁਲ ਬਿਲਕੁਲ। ਬਿਲਕੁਲ ਸਹੀ ਗੱਲ ਹੈ ਜੀ, ਕਿਉਂਕਿ ਇਸ ਜਿਹੜੇ ਘੋੜਿਆਂ ਵਾਲੇ ਕੰਮ ਦੇ ਵਿੱਚ ਆਪਾਂ ਕਿਸੇ ਵੀ ਚੀਜ਼ ਤੇ ਆਪਾਂ ਰਿਸਕ ਨਹੀਂ ਲੈ ਸਕਦੇ ਕੋਈ।
ਹੂੰ।
ਆਪਣਾ ਆਪਣੇ ਪ੍ਰੋਡਕਟ ਜਿੰਨੇ ਵੀ ਆਉਂਦੇ ਆ, ਆਪਾਂ ਲੈਬ ਟੈਸਟਿੰਗ ਕਰਵਾ ਸਕਦੇ ਹਾਂ ਜੀ।
ਬਿਲਕੁਲ ਵੀਰੇ।
ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਪਾਈ ਜਿਹੜੀ ਆਪਣੇ ਜਾਨਵਰ ਨੂੰ ਨੁਕਸਾਨ ਪਹੁੰਚਾਵੇ ਜੀ।
ਹਾਂ ਵੀ ਕਿਸੇ ਵੀ ਜਿੰਨਾ ਤੁਸੀਂ ਨੇ ਜੋ ਆ ਵੀ ਲੈਬ ਟੈਸਟ ਅਗਲੇ ਕਰਵਾ ਸਕਦੇ
ਲੈਬ ਟੈਸਟ ਕਰਵਾ ਸਕਦੇ, ਉਹਦੇ ਪੈਸੇ ਵੀ ਮੈਂ ਦਊਂਗਾ ਜੀ। ਲੈਬ ਟੈਸਟਿੰਗ ਕਿਸੇ ਭਰਾ ਨੇ ਕਰਾਉਣਾ ਹੋਵੇ, ਕਿਸੇ ਨੂੰ ਕਈ ਵਾਰ ਸ਼ੱਕ ਹੁੰਦਾ ਵੀ ਇਹ ਇੰਨਾ ਰਿਜ਼ਲਟ ਕਿਉਂ ਦਿੰਦਾ ਪਿਆ, ਕਿਵੇਂ ਦਿੰਦਾ ਪਿਆ, ਉਹ ਆਪਾਂ ਟੈਸਟਿੰਗ ਕਰਵਾ ਸਕਦੇ ਹਾਂ।
ਠੀਕ ਹੈ ਜੀ। ਹੂੰ, ਹੂੰ। ਜੀ।
ਸਾਰੀਆਂ ਨੈਚੁਰਲ ਚੀਜ਼ਾਂ ਪਾਈਆਂ ਹੋਈਆਂ ਜੀ ਇਹਦੇ ਵਿੱਚ।
ਠੀਕ ਹੈ ਬਾਈ ਜੀ।
ਠੀਕ ਹੈ ਨਾ ਜੀ?
ਹੂੰ,
ਆਪਾਂ ਗੱਲ ਕਰਦੇ ਹਾਂ ਰਾਇਲ ਬਲੱਡ ਬਾਰੇ ਜੀ।
ਜੀ।
ਇਹਨੇ ਆਪਾਂ ਜਿੱਦਾਂ ਆਪਣੀਆਂ ਗੱਭਣ ਘੋੜੀਆਂ ਹੁੰਦੀਆਂ ਜੀ, ਉਹ ਥੋੜਾ ਲਿੱਸੀਆਂ ਹੋ ਜਾਂਦੀਆਂ, ਕਮ- ਕਮਜ਼ੋਰ ਹੁੰਦੀਆਂ ਜੀ।
ਹਾਂਜੀ। ਹੂੰ।
ਤੇ ਉਹਦੇ ਵਾਸਤੇ ਆਪਣਾ ਬਹੁਤ ਬੈਸਟ ਕੁਆਲਿਟੀ, ਮਤਲਬ ਕਿ ਬੈਸਟ ਰਿਜ਼ਲਟ ਦਿੰਦਾ ਪਿਆ। ਕਈ ਵਾਰ ਆਪਣਾ ਜਾਨਵਰ ਕੁੜੀ ਸੂ ਪੈਂਦੀ ਹੈ, ਉਸ ਤੋਂ ਬਾਅਦ ਬੱਚੇ ਦੀ ਝੁੰਡ ਮੰਨ ਜਾਂਦੀ ਹੈ ਜੀ, ਉਹ ਰਾਜੀ ਨਹੀਂ ਹੁੰਦੀ ਜੀ, ਤੇ ਉਹਦੇ ਵਾਸਤੇ ਆਪਣਾ ਪ੍ਰੋਡਕਟ ਬਹੁਤ ਸ਼ਾਨਦਾਰ ਹੈ ਜੀ।
ਹਾਂਜੀ। ਹੂੰ।
ਇਹ ਆਪਣਾ ਵੀਹ ਗ੍ਰਾਮ ਪਹਿਲੇ ਪਹਿਲਾ ਹਫਤਾ ਵੀਹ ਗ੍ਰਾਮ ਡੋਜ਼ ਦੇਣੀ ਹੈ ਜੀ, ਆਪਣੇ ਜਿਹੜਾ ਟੇਬਲ ਸਪੂਨ ਹੁੰਦਾ ਜੀ।
ਠੀਕ ਹੈ ਜੀ। ਜੀ। ਹੂੰ ਹੂੰ।
ਉਸ ਤੋਂ ਬਾਅਦ ਆਪਣੇ ਚਾਰ ਚਮਚੇ ਦੇਣੇ ਆ ਜੀ। ਉਸ ਤੋਂ ਬਾਅਦ ਰੈਗੂਲਰ ਚਾਰ ਚਮਚੇ ਦੇਣੇ ਆ ਜੀ, ਤੇ ਆਪਣੇ ਡੇਲੀ ਇੱਕ ਟਾਈਮ ਦੇਣਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਦਿਨ 'ਚ ਇੱਕ ਟਾਈਮ ਸਵੇਰੇ ਸ਼ਾਮ, ਜਦੋਂ ਤੁਸੀਂ ਨੇ ਰੂਟੀਨ ਬੰਨਣਾ ਆਪਦਾ ਦੇ ਸਕਦੇ
ਹਾਂਜੀ ਬਿਲਕੁਲ, ਜਿੱਦਾਂ ਹਾਂ ਜੀ, ਇੱਕ ਟਾਈਮ ਆਪਣੇ ਜੇ ਰਾਇਲ ਸਟੱਡ ਦੇ ਸਕਦੇ ਹਾਂ, ਰਾਇਲ ਬਲੱਡ ਆਪਾਂ ਇੱਕ ਟਾਈਮ ਦੇ ਸਕਦੇ ਹਾਂ ਜੀ।
ਹੂੰ। ਇਹ ਦੋਨੋਂ ਪਾਊਡਰ ਇੱਕ ਦਿਨ 'ਚ ਇਕੱਠੇ ਵੀ ਦੇ ਸਕਦੇ ਹਾਂ ਆਪਾਂ ਵੀ ਸਵੇਰੇ ਸ਼ਾਮ?
ਬਿਲਕੁਲ ਬਿਲਕੁਲ ਦੇ ਸਕਦੇ ਹਾਂ ਜੀ। ਆਪਣਾ ਕੋਈ ਵੀ ਤੁਸੀਂ ਜਿਹੜਾ ਕਰਨਾ ਰੂਟੀਨ 'ਚ ਕਰੋਗੇ, ਜਿੱਦਾਂ ਆਪਣਾ ਸਵੇਰ ਟਾਈਮ ਪਾਊਡਰ ਕਰਤਾ, ਸ਼ਾਮ ਦੇ ਟਾਈਮ ਇਹ ਕਰਤਾ, ਦੋਨੋਂ ਫਿਰ ਉਸੇ ਟਾਈਮ ਉੱਦਾਂ ਹੀ ਕਰਨੇ ਆ ਜੀ।
ਹੂੰ। ਇਹਨਾਂ ਦਾ ਫਰਕ ਕੀ ਆ ਸੰਦੀਪ ਜੀ, ਇਹ ਕੰਮ ਕਿਸ ਕਿਸ ਤੇ ਕਰਦੇ ਨੇ, ਇਹ ਥੋੜ੍ਹਾ ਦੱਸੋ, ਕਿਉਂਕਿ ਜਿਵੇਂ ਅਗਲਾ ਕਹਿੰਦਾ ਦੋ ਪਾਊਡਰ ਪਾਉਣੇ ਪੈਣਗੇ ਸਾਨੂੰ।
ਬਿਲਕੁਲ ਜੀ ਬਿਲਕੁਲ। ਇਹਦੀ ਆਪਾਂ ਗੱਲ ਕਰਦੇ ਹਾਂ, ਆਪਣਾ ਹੈਗਾ ਜੀ ਪਾਊਡਰ ਫਾਰਮ ਦੇ ਵਿੱਚ।
ਜੀ।
ਇਹਨੇ ਜਿੱਦਾਂ ਆਪਾਂ ਕਰਨਾ ਬੋਡੀ ਦੇ ਬਾਹਰਲੇ ਹਿੱਸੇ 'ਤੇ ਕੰਮ ਕਰਨਾ, ਜਿਵੇਂ ਹੇਅਰ ਸ਼ਾਈਨਿੰਗ ਕਰਨੀ ਹੈ ਜੀ, ਹੇਅਰ ਗਰੋਥ ਕਰਨੀ ਹੈ ਜੀ, ਸੁੰਬ 'ਤੇ ਕੰਮ ਕਰਨਾ ਜੀ, ਹਾਈਟ 'ਤੇ ਕੰਮ ਕਰਨਾ ਜੀ।
ਹੂੰ। ਹੂੰ। ਜੀ।
ਜਿਹੜਾ ਆਪਣਾ ਇਹ ਪ੍ਰੋਡਕਟ ਹੈ ਜੀ ਰਾਇਲ ਬਲੱਡ ਜੀ, ਇਹਨੇ ਅੰਦਰਲੇ ਪਾਸੇ ਕੰਮ ਕਰਨਾ, ਜਿੱਦਾਂ ਕੋਈ ਆਇਰਨ ਦੀ ਡੈਫੀਸ਼ੀਐਂਸੀ ਆ ਜਾਂਦੀ ਹੈ ਐਨੀਮਲ ਦੇ ਵਿੱਚ ਜੀ, ਉਸ 'ਤੇ ਬਹੁਤ ਵਧੀਆ ਕੰਮ ਕਰਦਾ ਜੀ।
ਹੂੰ। ਜੀ। ਜੀ।
ਠੀਕ ਹੈ ਜੀ। ਬਾਕੀ ਅੰਦਰਲੇ ਮਸਲ ਗਰੋਥ ਕਰਨੇ ਜੀ, ਅੰਦਰ ਪ੍ਰੋਪਰ ਬਾਡੀ ਰਿਪੇਅਰ ਕਰਦਾ ਜੀ ਅੰਦਰਲੇ।
ਹੂੰ। ਜੋ ਇੰਟਰਨਲ ਨਿਊਟ੍ਰੀਸ਼ਨ ਹੁੰਦਾ ਆਪਣਾ, ਵੀ ਕਿਸੇ ਵੀ ਚੀਜ਼ ਦੀ ਕਮੀ ਆ, ਵੀ ਉਹ ਚੀਜ਼ ਨੂੰ ਕਵਰ ਅਪ ਕਰਨਾ ਇਹਨੇ ਜੀ।
ਬਿਲਕੁਲ ਸਰ।
ਠੀਕ ਆ ਬਾਈ ਜੀ।
ਹਾਂਜੀ
ਤੇ ਇੱਕ ਤੁਹਾਡਾ ਇਹ ਤੁਸੀਂ ਹੁਣ ਲੀਵਰ ਟੌਨਿਕ ਲੈ ਕੇ ਆਏ ਹੋ ਇਹ ਨਵਾਂ ਜੀ?
ਬਿਲਕੁਲ ਜੀ, ਆਪਣਾ ਰਾਇਲ ਲਿਵ ਪਲੱਸ ਦੇ ਨਾਮ 'ਤੇ ਹੈ ਜੀ।
ਜੀ।
ਆਮ ਤਾਂ ਆਪਣਾ ਲੀਵਰ ਟੌਨਿਕ ਹੁੰਦਾ, ਲੀਵਰ ਪਲੱਸ ਡਾਈਜੈਸਟ ਵਾਸਤੇ ਵੀ ਕੰਮ ਕਰੂਗਾ ਜੀ, ਦੋਨੇ ਚੀਜ਼ਾਂ 'ਤੇ ਕੰਮ ਕਰੂਗਾ ਜੀ ਆਪਣਾ ਇਹ ਪ੍ਰੋਡਕਟ ਰਾਇਲ ਲਿਵ ਪਲੱਸ ਜੀ।
ਜੀ।
ਠੀਕ ਹੈ, ਜਿੱਦਾਂ ਕੋਈ ਅਣਪਚਿਆ ਆਪਣਾ ਜਾਨਵਰ ਬਾਹਰ ਕੱਢਦਾ ਪਿਆ, ਕਈ ਵਾਰ ਕੋਈ ਜਾਨਵਰ ਕਈ ਆਪਣਾ ਮਤਲਬ ਕਿ ਨਾ ਤੂੜੀ ਪਾਉਂਦੇ ਆ ਜੀ, ਤੂੜੀ ਤਾਂ ਬਹੁਤ ਘੱਟ ਪੈਂਦੀ ਹੈ ਵੈਸੇ ਜਾਨਵਰ ਨੂੰ ਆਪਣੇ ਨੂੰ, ਕਈ ਥਾਵਾਂ 'ਤੇ ਤੂੜੀ ਪਾਉਂਦੇ, ਉਹ ਅਣਪਚਿਆ ਸਾਰਾ ਬਾਹਰ ਕੱਢ ਦਿੰਦਾ ਜੀ।
ਹੂੰ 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 ਹੂੰ। ਆਹ ਤੂੜੀ ਉਵੇਂ ਦੀ ਉਵੇਂ ਘੋੜਾ ਬਾਹਰ ਕੱਢਦਾ ਜੀ।
ਹਾਂਜੀ ਹਾਂਜੀ, ਜਿੱਦਾਂ ਆਪਾਂ ਡਿਵਰਮਿੰਗ ਕਰਦੇ ਨੇ, ਆਪਣੇ ਜਾਨਵਰ ਨੂੰ ਮੋਕ ਲੱਗ ਜਾਂਦੀ ਹੈ ਜੀ, ਉਸ ਤੋਂ ਬਾਅਦ ਆਪਾਂ ਨਾਲ ਆਪਾਂ ਆਪਣਾ ਲੀਵਰ ਟੌਨਿਕ ਸਟਾਰਟ ਕਰ ਸਕਦੇ ਹਾਂ ਤੇ ਆਪਣਾ ਜਾਨਵਰ ਵਧੀਆ ਗੋਹਾ ਕਰੂਗਾ ਜੀ, ਵਧੀਆ ਆਪਣਾ ਕੋਈ ਕਦੇ ਜ਼ਿੰਦਗੀ ਦੇ ਵਿੱਚ ਉਹਨੂੰ ਬੰਨ ਦੀ ਸ਼ਿਕਾਇਤ ਨਹੀਂ ਆਊਗੀ, ਕਿਉਂਕਿ ਜਿਹੜੇ ਆਪਣੇ ਘੋੜੇ ਘੋੜੀਆਂ ਹੁੰਦੇ ਆ ਨੇ ਪੇਟ ਦੇ ਬਹੁਤ ਕੱਚੇ ਹੁੰਦੇ ਆ ਜੀ, ਇਹਨਾਂ ਤੋਂ ਜ਼ਿਆਦਾ ਨੁਕਸਾਨ ਆਪਣੇ ਜਾਨਵਰ ਦਾ ਹੁੰਦਾ ਜੀ।
ਹੂੰ। ਹਾਂਜੀ। ਜੀ। ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੀ ਪ੍ਰੋਟੈਕਸ਼ਨ ਵਾਸਤੇ ਬਹੁਤ ਵਧੀਆ ਪ੍ਰੋਡਕਟ ਹੈ ਜੀ ਆਪਣਾ ਡਾਈਜੈਸਟਿਵ ਜੀ।
ਲੀਵਰ ਟੌਨਿਕ ਪਲੱਸ ਡਾਈਜੈਸਟਿਵ ਦੋਵੇਂ ਚੀਜ਼ਾਂ ਇਕੱਠੀਆਂ ਨੇ।
ਹਾਂਜੀ, ਦੋਨੇ ਚੀਜ਼ਾਂ ਕੰਮ ਕਰਦੇ ਆ।
ਇਹਦੀ ਕੀ ਡੋਜ਼ ਆ ਵੀਰ ਜੀ?
ਇਹਦੀ ਆਪਣੀ ਪੰਜਾਹ ਐਮ ਐਲ ਡੇਲੀ ਦੀ ਡੋਜ਼ ਆ ਜੀ, ਆਪਾਂ ਕੋਲਟ ਤੇ ਫਿਲੀ ਦੇ ਵਿੱਚ ਆਪਾਂ ਪੱਚੀ ਗ੍ਰਾਮ ਡੇਲੀ ਦੇ ਸਕਦੇ ਹਾਂ ਜੀ।
ਅੱਛਾ, ਕ- ਉਹ ਘੱਟ ਆ, ਉਦੋਂ ਅੱਧੀ ਹੈਗੀ ਜੀ।
ਉਹ ਆਪਣੇ ਉਹ ਪ- ਅੱਧੀ ਰਹਿ ਜਾਂਦੀ। ਜਿਹੜਾ ਆਪਣਾ ਮਤਲਬ ਕਿ ਵੱਡਾ ਜਾਨਵਰ ਹੈਗਾ ਜੀ, ਆਪਣਾ ਘੋੜੇ ਘੋੜੀਆਂ ਹੈਗੇ ਆ ਜੀ, ਉਹਦੇ 'ਚ ਪੰਜਾਹ ਗ੍ਰਾਮ ਦੇ ਸਕਦੇ ਆ।
ਹਾਂਜੀ।
ਜਿਹੜੇ ਆਪਣੇ ਹੁੰਦੇ ਆ ਰੇਸਰ ਘੋੜੇ ਹੁੰਦੇ ਆ ਜਾਂ ਆਪਣੇ ਸਟੈਲੀਅਨ ਹੁੰਦੇ ਆ ਜੀ, ਉਹਨਾਂ ਨੂੰ ਆਪਾਂ ਸੱਤਰ ਤੋਂ ਸੌ ਗ੍ਰਾਮ ਤੱਕ ਦੇ ਸਕਦੇ ਜੀ।
ਹੂੰ। ਹਾਂ। ਠੀਕ ਹੈ ਜੀ। ਜਿਨ੍ਹਾਂ ਦੇ ਜ਼ਿਆਦਾ ਆਪਾਂ ਰੇਸ ਵਗੈਰਾ ਜਾਂ ਫਿਰ ਕਵਰਿੰਗ ਦਾ ਜ਼ੋਰ ਰਹਿੰਦਾ, ਉਹਨਾਂ 'ਤੇ ਆਪਾਂ ਜ਼ਿਆਦਾ ਦੇ ਸਕਦੇ ਹਾਂ।
ਹਾਂ, ਰੇਸਰ ਹੁੰਦੇ ਆ, ਹਾਂਜੀ ਬਿਲਕੁਲ ਜੀ ਬਿਲਕੁਲ, ਜ਼ਿਆਦਾ ਦੇ ਸਕਦੇ ਹਾਂ।
ਇਹ ਛੋਟੇ ਬੱਚੇ ਨੂੰ ਕਿੰਨੀ ਉਮਰ ਤੋਂ ਸਟਾਰਟ ਕਰ ਸਕਦੇ ਹਾਂ ਜੀ ਆਪਾਂ?
ਛੋਟੇ ਬੱਚੇ ਨੂੰ ਆਪਾਂ ਦੇ ਸਕਦੇ ਹਾਂ, ਜਿੱਦਾਂ ਆਪਾਂ ਤਿੰਨ ਮਹੀਨੇ ਤੋਂ ਬਾਅਦ ਦੇ ਸਕਦੇ ਹਾਂ ਜੀ।
ਤਿੰਨ ਮਹੀਨੇ ਤੋਂ ਬਾਅਦ ਸਟਾਰਟ, ਜਦੋਂ ਦਾਣਾ ਖਾਣ ਲੱਗ ਜਾਂਦਾ ਬੱਚਾ।
ਬਿਲਕੁਲ, ਉਦੋਂ ਜਦੋਂ ਦਾਣਾ ਪ੍ਰੋਪਰ ਖਾਣ ਲੱਗ ਪੈਂਦਾ ਨਾ ਜੀ, ਉਸ ਟਾਈਮ ਆਪਾਂ ਦੇ ਸਕਦੇ ਹਾਂ।
ਹੂੰ।
ਜਾਂ ਆਪਾਂ ਜਦੋਂ ਆਪਾਂ ਡਿਵਰਮਿੰਗ ਕਰਦੇ ਹਾਂ, ਨਾਲ ਆਪਾਂ ਦਸ ਕੁ ਦਿਨ ਜ਼ਰੂਰ ਦਿਓ ਜੀ ਨਾਲ, ਕਿਸੇ ਵੀ ਛੋਟੇ ਬੱਚੇ ਨੂੰ ਆਪਾਂ ਦਿੰਦੇ ਹਾਂ ਜੀ, ਉਹਨੂੰ ਆਪਣਾ ਪੰਜ ਤੋਂ ਦਸ ਐਮ ਐਲ ਦੇ ਸਕਦੇ ਹਾਂ ਤੁਸੀਂ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆਪਾਂ ਜਿਹੜੇ ਆਪਾਂ ਜਾਨਵਰ ਨੂੰ ਘੋੜੀ ਨੂੰ ਦਿੰਦੇ ਹਾਂ ਆਪਾਂ ਜੀ, ਜਿਹੜੀ ਆਪਣੀ ਸੂਈ ਵੀ ਹੈ ਜੀ, ਉਹਦੇ ਥਰੂ ਵੀ ਬੱਚੇ ਨੂੰ ਖੁਰਾਕ ਪਹੁੰਚਦੀ ਹੈ ਜੀ।
ਹੂੰ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਕ ਆਪਣਾ ਇਹ ਆ ਗਿਆ ਲਾਸਟ ਤੇ ਜੀ, ਰਾਇਲ ਵਾਈਟ ਮੈਚ ਜੀ।
ਰਾਇਲ ਵੀਟਾ ਐਚ ਜੀ।
ਅੱਛਾ ਜੀ।
ਜਿੱਦਾਂ ਆਪਣੀਆਂ ਘੋੜੀਆਂ ਸੂਣ ਵਾਲੀਆਂ ਹੁੰਦੀਆਂ ਜੀ, ਠੀਕ ਹੈ ਜੀ, ਉਹਦੀ ਆਪਣੀ ਕੋਟਿੰਗ ਵਾਸਤੇ ਜੀ, ਕਈ ਵਾਰ ਜਾਨਵਰ ਦੇ ਆਪਣੇ ਦੇ ਵਾਲ ਝੜਨ ਲੱਗ ਪੈਂਦੇ ਆ ਜੀ, ਜਾਂ ਆਪਾਂ ਦੁੱਧ ਉਹਦੇ ਘੱਟ ਆਉਂਦਾ ਹੁੰਦਾ ਕਈ ਜਾਨਵਰ ਦੇ, ਮਤਲਬ ਕਿ ਪ੍ਰੋਪਰ ਬਣਦਾ ਨਹੀਂ ਹੈਗਾ ਜੀ ਉਹਨਾਂ ਤੋਂ।
ਹਾਂਜੀ। ਜੀ। ਹਾਂਜੀ। ਜਦੋਂ ਘੋੜੀਆਂ ਸੂੰਦੀਆਂ ਨੇ, ਦੁੱਧ ਨਹੀਂ ਤਾਰਦੀਆਂ ਪੂਰਾ ਕੋਈ।
ਬਿਲਕੁਲ ਜੀ, ਉੱਥੇ ਆਪਣਾ ਪੂਰਾ ਪ੍ਰੋਪਰ ਦੁੱਧ ਲਾਊਗੀ ਜੀ।
ਹੂੰ।
ਬਾਕੀ ਇਹ ਕਹੂਗੀ ਜਿਹੜੇ ਸਟਾਪ ਹੇਅਰ ਲਾਸ ਹੁੰਦੇ ਆ ਜੀ, ਉਹਨੂੰ ਸਟਾਪ ਕਰੂਗੀ ਜੀ।
ਹਾਂਜੀ। ਜੀ।
ਬਾਕੀ ਅਡਰ ਦੀ ਹੈਲਥ ਵਾਸਤੇ ਜੀ, ਮਸਟਾਈਟਸ ਤੋਂ ਪ੍ਰੋਟੈਕਸ਼ਨ ਕਰੂਗੀ ਜੀ, ਹਰ ਥਾਂ ਤੇ ਪ੍ਰੋਟੈਕਸ਼ਨ ਕਰੂਗਾ ਆਪਣੇ ਪ੍ਰੋਡਕਟ।
ਜੀ। ਜੀ। ਠੀਕ ਹੈ। ਮਸਟਾਈਟਸ ਵੈਸੇ ਘੋੜੀਆਂ 'ਚ ਬਹੁਤ ਰੇਅਰ ਚਾਂਸ ਹੁੰਦਾ, ਪਰ ਜੇ ਆ ਜੇ ਤਾਂ ਉਹ ਬਹੁਤ ਨੁਕਸਾਨਦਾਇਕ ਹੁੰਦੀ ਹੈ ਬੱਚਿਆਂ ਵਾਸਤੇ।
ਬਹੁਤ ਰੇ ਰੇਅਰ ਚਾਂਸ ਹੁੰਦਾ ਜੀ, ਬਹੁਤ ਨੁਕਸਾਨਦਾਇਕ ਹੁੰਦਾ। ਹਾਂਜੀ ਬਿਲਕੁਲ ਜੀ, ਉਹਦੀ ਆਪਣੀ ਪ੍ਰੋਟੈਕਸ਼ਨ ਕਰੂਗਾ ਜੀ ਇਹ।
ਠੀਕ ਹੈ। ਇਹ ਫਿਰ ਗੱਭਣ ਘੋੜੀ ਨਹੀਂ ਪਾਉਣਾ ਆਪਾਂ ਨੇ ਜੀ?
ਹਾਂ, ਗੱਬਣ ਘੋੜੀ ਨੂੰ ਵੀ ਪਾ ਸਕਦਾ। ਸਟੈਲੀਅਨ ਦੇ ਵਿੱਚ ਜਿਹੜੇ ਹੁੰਦੇ ਆਪਣੇ ਸਪਰਮ ਦੀ ਗਿਣਤੀ ਨੂੰ ਕਾਊਂਟ ਕਰਦਾ ਜੀ।
ਸਪਰਮ ਕਾਊਂਟ ਜੀ ਵਧਾਉਂਦਾ ਉਹਨੂੰ ਜੀ।
ਹਾਂ ਹਾਂ, ਸਪਰਮ ਕਾਊਂਟ ਕਰਦਾ। ਹਾਂਜੀ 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 ਹਾਂਜੀ।
ਠੀਕ ਹੈ ਬਾਈ ਜੀ। ਤੇ ਇਹਦੀ ਡੋਜ਼ ਕਿੰਨੀ ਰਹਿੰਦੀ ਹੈ ਜੀ?
ਇਹਦੀ ਡੋਜ਼ ਆਪਣੀ ਦਸ ਐਮ ਐਲ ਰਹਿੰਦੀ ਹੈ ਜੀ।
ਦਸ ਐਮ ਐਲ ਇੱਕ ਦਿਨ ਦੇ ਵਿੱਚ ਵੱਡੇ ਜਾਨਵਰ ਨੂੰ ਜੀ।
ਦਸ ਐਮ ਐਲ ਡੇਲੀ ਇੱਕ ਦਿਨ ਦੇ ਵਿੱਚ। ਹਾਂ, ਵੱਡੇ ਜਾਨਵਰ ਡੇਲੀ ਆਪਾਂ ਦਸ ਐਮ ਐਲ ਦੇਣੀ ਹੈ।
ਇਹ ਛੋਟੇ ਵਛੇਰੇ ਵਛੇਰਿਆਂ ਨੂੰ ਦੇ ਸਕਦੇ ਹਾਂ ਜੀ ਬੱਚਿਆਂ ਨੂੰ?
ਹਾਂਜੀ, ਉਹਨਾਂ ਨੂੰ ਆਪਾਂ ਦੇ ਸਕਦੇ, ਜਿਵੇਂ ਆਪਾਂ ਕੋਈ ਆਪਾਂ ਗਰੋਥ ਵਾਸਤੇ ਦਿੰਦੇ ਪਏ ਹਾਂ ਜਾਂ ਆਪਣਾ ਰਾਇਲ ਸਟੱਡ ਦਿੰਦੇ ਪਏ ਹਾਂ ਜੀ, ਉੱਥੇ ਆਪਣਾ ਪੰਜ ਐਮ ਐਲ ਵੀ ਸਟਾਰਟ ਕਰ ਸਕਦੇ ਹਾਂ।
ਹਾਂਜੀ। ਠੀਕ ਹੈ ਜੀ। ਇਹ ਕਿੰਨੀ ਉਮਰ ਤੋਂ ਸਟਾਰਟ ਹੋਊ ਵੀਰੇ ਛੋਟੇ ਬੱਚਿਆਂ ਨੂੰ?
ਹਾਂਜੀ ਹਾਂਜੀ। ਇਹ ਵੀ ਆਪਣਾ ਮਤਲਬ ਕਿ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਆਪਾਂ ਸਟਾਰਟ ਕਰ ਸਕਦੇ ਹਾਂ। ਜਦੋਂ ਆਪਣਾ ਵਛੇਰਾ ਵਧੀਆ ਪ੍ਰੋਪਰ ਖਾਣ ਲੱਗ ਖਾਣ ਪੀਣ ਲੱਗ ਪੈਂਦਾ ਜੀ, ਉਦੋਂ ਆਪਾਂ ਦੇ ਸਕਦੇ ਹਾਂ ਜੀ।
ਠੀਕ ਹੈ ਬਾਈ ਜੀ।
ਹਾਂਜੀ, ਪੰਜ ਐਮ ਐਲ ਦੇ ਸਕਦੇ ਹਾਂ ਜੀ।
ਇਹ ਪੰਜ ਐਮ ਐਲ ਦੇ ਸਕਦੇ ਹਾਂ ਆਪਾਂ ਪੌਦੇ। ਠੀਕ ਹੈ ਬਾਈ ਜੀ।
ਇਹ ਆਪਣੇ ਲੀਟਰ ਤੇ ਪੰਜ ਲੀਟਰ ਦੀ ਪੈਕਿੰਗ ਦੇ ਵਿੱਚ ਆਉਂਦਾ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਇੱਕ ਤੁਹਾਡਾ ਲਾਸਟ ਤੇ ਹੈਗਾ ਡੀਵਾਰਮਿੰਗ ਪੇਸਟ। ਤੇ ਜਦੋਂ ਸ਼ੁਰੂਆਤ ਹੋਈ ਸੀ ਨਾ ਵੀ ਪਹਿਲਾਂ ਤਾਂ ਲੋਕ ਨੱਕ 'ਚ ਪਾਈਪ ਪਾ ਕੇ ਕਰਦੇ ਰਹੇ ਨੇ, ਡਾਕਟਰ ਸਾਹਿਬ ਕਰਦੇ ਰਹੇ ਆ, ਫਿਰ ਗੋਲੀਆਂ ਆ ਗਈਆਂ, ਹੁਣ ਪੇਸਟ ਦਾ ਜ਼ਮਾਨਾ ਆ ਗਿਆ ਜੀ।
ਹਾਂਜੀ ਹਾਂਜੀ ਬਿਲਕੁਲ ਜੀ। ਫਿਰ ਗੋਲੀਆਂ। ਬਿਲਕੁਲ ਜੀ ਬਿਲਕੁਲ।
ਪੇਸਟ ਅਸੀਂ ਚਾਰ ਪੰਜ ਸਾਲ ਪਹਿਲਾਂ ਬਾਹਰੋਂ ਮੰਗਾ ਕੇ ਦਿੰਦੇ ਹੁੰਦੇ ਸੀ, ਪਰ ਹੁਣ ਬਹੁਤ ਚੰਗੀਆਂ ਕੰਪਨੀਆਂ ਆ ਗਈਆਂ ਵੀਰੇ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਇਹ ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ ਜੀ।
ਇਹ ਆਪਣਾ ਪ੍ਰੋਪਰ ਹਰਬਲ ਦੇ ਵਿੱਚ ਹੈਗਾ ਜੀ।
ਜੀ।
ਪ੍ਰੈਗਨੈਂਸੀ ਦੇ ਵਿੱਚ ਸੇਫ ਹੈ ਜੀ, ਪਹਿਲੇ ਦਿਨ ਵੀ ਸੇਫ ਹੈ ਪ੍ਰੈਗਨੈਂਸੀ ਦੇ ਤੇ ਲਾਸਟ ਦਿਨ ਵੀ ਸੇਫ ਹੈ ਜੀ।
ਜੀ।
ਇਹਨੂੰ ਆਪਾਂ ਜਿੱਦਾਂ ਆਪਾਂ ਡੋਜ਼ ਦੀ ਗੱਲ ਕਰਦੇ ਹਾਂ, ਜਿੱਥੇ ਆਪਣਾ ਤਿੰਨ ਕੁਆਂਟਲ ਦਾ ਬੋਡੀ weight animal ਦਾ ਜੀ, ਉੱਥੇ ਆਪਾਂ ਪੂਰੀ ਫੁੱਲ ਐਕੂਰੇਸੀ ਦੇ ਸਕਦੇ ਹਾਂ ਜੀ।
ਹਾਂ ਜੀ।
ਜਿੱਥੇ ਆਪਣਾ ਐਨੀਮਲ ਮਤਲਬ ਕਿ ਤਿੰਨ ਕੁਆਂਟਲ ਤੋਂ ਘੱਟ ਬੋਡੀ weight ਹੈ ਜੀ, ਉੱਥੇ ਆਪਾਂ ਇਹਦੇ ਨਾਲ ਤੀਹ ਗ੍ਰਾਮ ਦੇ ਮਤਲਬ ਕਿ ਸਾਈਨ ਬਣੇ ਹੋਏ ਆ ਇਹਦੇ ਉੱਪਰ ਤੀਹ ਗ੍ਰਾਮ ਦੇ।
ਹਾਂਜੀ। ਠੀਕ ਹੈ ਜੀ।
ਇਹਨੂੰ ਜਿਹੜੇ ਆਪਣਾ ਰਿੰਗ ਹੈਗਾ, ਇਹਨੂੰ ਪੰਦਰਾਂ ਗ੍ਰਾਮ ਤੇ ਕਰਕੇ ਪੰਦਰਾਂ ਗ੍ਰਾਮ ਅੱਜ ਦੇਤਾ ਜੀ, ਪੰਦਰਾਂ ਗ੍ਰਾਮ ਆਪਾਂ ਹਫ਼ਤੇ ਬਾਅਦ ਦੇ ਸਕਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਹਾਂਜੀ, ਉਹਦੀ ਪ੍ਰੋਪਰ ਡੋਜ਼ ਤਿੰਨ ਮਹੀਨੇ ਬਾਅਦ ਡਿਵਰਮਿੰਗ ਜ਼ਰੂਰੀ ਹੈ ਜੀ।
ਠੀਕ ਹੈ ਜੀ।
ਇਹਦੇ ਨਾਲ ਜਦੋਂ ਆਪਾਂ ਡਿਵਰਮਿੰਗ ਕਰਤੀ ਜੀ, ਉਸ ਤੋਂ ਬਾਅਦ ਆਪਣਾ ਲੀਵਰ ਟੌਨਿਕ ਜ਼ਰੂਰ ਦਿਓ ਜੀ ਨਾਲ ਦਸ ਦਿਨ ਵਾਸਤੇ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਪ੍ਰੋਪਰ ਆਪਣਾ ਪੂਰਾ ਐਨੀਮਲ ਪੂਰਾ ਸਟਰੋਂਗ ਹੋਊਗਾ, ਤੰਦਰੁਸਤ ਰਹੂਗਾ ਜੀ।
ਕਿਉਂਕਿ ਇਹ ਲੀਵਰ ਤੇ ਜਦ ਆਪਾਂ ਡੀਵਾਰਮਿੰਗ ਕਰਦੇ ਹਾਂ, ਅਸਰ ਪੈਂਦਾ ਹੀ ਪੈਂਦਾ ਜ਼ਰੂਰ ਕਈ ਵਾਰੀ।
ਬਿਲਕੁਲ, ਉਹ ਲੀਵਰ ਤੇ ਪੈਂਦਾ ਹੀ ਪੈਂਦਾ ਜੀ। ਕਈ ਵਾਰ ਨਾ ਜਾਨਵਰ ਨੂੰ ਮੋਕ ਲੱਗ ਜਾਂਦੀ ਹੈ ਜੀ, ਉਹਦੇ ਵਾਸਤੇ ਪ੍ਰੋਟੈਕਸ਼ਨ ਵਾਸਤੇ ਲੀਵਰ ਟੌਨਿਕ ਵੀ ਜ਼ਰੂਰੀ ਹੈ ਜੀ ਨਾਲ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਫਿਰ ਮਿੱਤਰੋ, ਤੁਹਾਨੂੰ Royal Stud ਦੇ ਅਸੀਂ ਨੇ ਪ੍ਰੋਡਕਟ ਤਕਰੀਬਨ ਪੰਜ ਦਿਖਾਏ ਨੇ, ਤੇ ਬਾਕੀ ਦੋ ਪ੍ਰੋਡਕਟ ਤਾਂ ਤੁਹਾਡੇ ਪਹਿਲੇ ਹੁੰਦੇ ਨੇ, ਤਿੰਨ ਹੁਣ ਨਵੇਂ ਆਏ ਨੇ ਬਾਈ ਜੀ।
ਹਾਂ ਬਿਲਕੁਲ ਜੀ, ਤਿੰਨ ਨਵੇਂ ਆਏ ਜੀ।
ਠੀਕ ਹੈ ਜੀ। ਤੇ ਆ
ਹਾਂਜੀ, ਇਹਨਾਂ ਦੇ ਵੀ ਆਪਾਂ ਪ੍ਰੋਪਰ ਟਰਾਇਲ ਲਾ ਕੇ ਜੀ, ਉਸ ਤੋਂ ਬਾਅਦ ਹੀ ਆਪਾਂ ਮਾਰਕੀਟ ਦੇ ਵਿੱਚ ਲੈ ਕੇ ਆਏ।
ਅੱਛਾ ਜੀ।
ਪਹਿਲਾਂ ਉਹ ਪ੍ਰੋਡਕਟ ਦੋਨੋਂ ਆਪਾਂ ਅੱਗੇ ਰਾਇਲ ਸਟੱਡ ਤੇ ਬਲੱਡ ਆਪਾਂ ਟਰਾਇਲ ਲਾ ਕੇ ਕੀਤੇ ਸੀਗੇ ਜੀ।
ਜੀ।
ਇਹ ਵੀ ਆਪਾਂ ਨੂੰ ਆਇਆਂ ਨੂੰ ਤਾਂ ਇਹ ਤਿੰਨ ਚਾਰ ਮਹੀਨੇ ਹੋ ਗਏ, ਬਟ ਮੈਂ ਪਹਿਲਾਂ ਇਹਦੇ ਟਰਾਇਲ ਲਾਇਆ ਜੀ। ਉਸ ਤੋਂ ਬਾਅਦ ਜਦੋਂ ਮੈਨੂੰ ਸਕਸੈਸ ਰੇਟ ਬਹੁਤ ਵਧੀਆ ਮਿਲਿਆ ਜੀ, ਉਸ ਤੋਂ ਬਾਅਦ ਆਪਣੇ ਲੈ ਕੇ ਆਂਦੇ ਜੀ ਪ੍ਰੋਡਕਟ ਇਹ।
ਹੂੰ। ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਹਾਂ, ਜਦ ਆਪਾਂ ਜ਼ਿਆਦਾ ਤਾਦਾਦ ਦੇ ਵਿੱਚ ਪ੍ਰੋਡਕਟ ਬਣਾਉਂਦੇ ਹਾਂ, ਉਦੋਂ ਹੀ ਬਣਾਉਂਦੇ ਹਾਂ ਜਦ ਆਪਾਂ ਨੂੰ ਭਰੋਸਾ ਹੋਵੇ ਆਪਦੀ ਚੀਜ਼ 'ਤੇ। ਪਹਿਲਾਂ ਤੁਸੀਂ ਇੱਕ ਦੇਖ ਕੇ ਸੈਂਪਲ ਦੀ ਤਰ੍ਹਾਂ ਚੀਜ਼ ਹੁੰਦੀ ਹੈ ਕੋਈ ਵੀ ਵੀਰੇ।
ਬਿਲਕੁਲ ਜੀ ਬਿਲਕੁਲ। ਬਾਕੀ ਤੁਹਾਡਾ ਵੀ ਇੱਕ ਰੈਪੂਟੇਸ਼ਨ ਹੈ ਜੀ ਮਾਰਕੀਟ ਦੇ ਵਿੱਚ, ਤੁਸੀਂ ਵੀ ਉਸ ਬੰਦਿਆਂ ਦੇ ਨਾਲ ਹੀ ਬੈਠਦੇ ਹੋ ਜਿਨ੍ਹਾਂ ਦੇ ਮਾਰਕੀਟ ਵਿੱਚ ਤੁਹਾਨੂੰ ਤੁਸੀਂ ਲੋਕਾਂ ਕੋਲੇ ਜਾਂਦੇ ਹੋ, ਲੋਕ ਤੁਹਾਨੂੰ ਰਿਸਪੌਂਸ ਵਧੀਆ ਦਿੰਦੇ ਪਏ ਆ ਜੀ।
ਜੀ।
ਇਸੇ ਕਰਕੇ ਤੁਹਾਡੇ ਕੋਲ ਮੈਂ ਥਰਡ ਟਾਈਮ ਆਇਆ ਜੀ, ਤੀਜੀ ਵਾਰ ਆਇਆ ਜੀ।
ਨਹੀਂ ਨਹੀਂ, ਠੀਕ ਆ। ਪਤਾ ਚੱਕਰ ਕੀ ਵੀਰੇ, ਸਾਡਾ ਤਾਂ ਕਿੱਤਾ ਹੈਗਾ ਲੋਕਾਂ ਅੱਗੇ ਇਹ ਚੀਜ਼ ਲੈ ਕੇ ਆਉਣਾ, ਚੰਗੀ ਹੋਊਗੀ ਲੋਕ ਆਪਣੇ ਆਪ ਹੀ ਲੈਣਗੇ ਵੀਰੇ, ਹਨਾ।
ਹਾਂਜੀ ਹਾਂਜੀ ਬਿਲਕੁਲ। ਹੁਣ ਮੈਂ ਇਕੱਲੇ ਇਕੱਲੇ ਘਰ ਦੇ ਵਿੱਚ ਨਹੀਂ, ਬਿਲਕੁਲ, ਵੈਸੇ ਮੈਂ ਇਕੱਲੇ ਇਕੱਲੇ ਘਰ ਦੇ ਵਿੱਚ ਜਾਣਾ ਮੁਸ਼ਕਲ ਹੋ ਜਾਂਦਾ, ਕਈ ਵਾਰ ਆਪਣਾ ਫਾਰਮਰ ਕੋਈ ਮਿਸ ਹੋ ਜਾਂਦਾ ਜੀ, ਤੇ ਤੁਹਾਡੇ ਥਰੂ ਆਪਣੇ ਹਰ ਘਰ ਦੇ ਵਿੱਚ ਆਪਣਾ ਮੈਸੇਜ ਪਹੁੰਚੂਗਾ ਜੀ।
ਹੂੰ ਹੂੰ ਮਿਸ ਹੋ ਜਾਂਦਾ, ਹਾਂ ਬਿਲਕੁਲ। ਤੇ ਬਾਈ ਜੀ ਇਹਦੀ ਡਿਲੀਵਰੀ ਕਿਵੇਂ ਹੋਊਗੀ ਜੇ ਮੰਗਵਾਉਣਾ ਹੋਵੇ? ਕਈ ਸੱਜਣ ਦੂਰ ਦਰੇਡੇ ਬੈਠੇ ਹੁੰਦੇ ਆ।
ਉਹਨਾਂ ਨੂੰ ਬਾਏ ਆਪਾਂ ਡਾਕ ਰਾਹੀਂ ਭੇਜਦੇ ਹਾਂ ਜੀ, ਸਪੀਡ ਪੋਸਟ 'ਤੇ ਭੇਜਦੇ ਹਾਂ ਜੀ।
ਠੀਕ ਹੈ ਜੀ।
ਉਹਦਾ ਆਪਣਾ ਕੋਈ ਐਕਸਟਰਾ ਖਰਚਾ ਨਹੀਂ ਹੁੰਦਾ ਹੈਗਾ ਜੀ।
ਜੀ।
ਅਤੇ ਜਿੱਦਾਂ ਆਪਾਂ ਹੁਣ ਕਹਿ ਸਕਦੇ ਨਾ ਆਪਣੇ ਹੜ੍ਹਾਂ ਵਾਲਾ ਪ੍ਰਭਾਵਿਤ ਖੇਤਰ ਹੈਗੇ ਆ ਜੀ, ਉੱਥੇ ਆਪਾਂ ਫ੍ਰੀ ਵੀ ਭੇਜਾਂਗੇ ਜੀ।
ਹਾਂਜੀ।
ਉੱਥੇ ਆਪਣਾ ਹਾਂਜੀ ਇਕੱਲਾ ਕੋਰੀਅਰ ਦਾ ਖਰਚਾ ਹੋਊਗਾ ਜੀ, ਪ੍ਰੋਪਰ ਪ੍ਰੋਡਕਟ ਆਪਣਾ ਫ੍ਰੀ ਭੇਜਾਂਗੇ ਉੱਥੇ, ਕੋਈ ਜਾਨਵਰ ਨੂੰ ਕੋਈ ਨੁਕਸਾਨ ਹੈਗਾ ਜੀ ਕੁਛ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਤੇ ਵੀਰੇ ਆਲ ਓਵਰ ਇੰਡੀਆ 'ਚ, ਕਿਉਂਕਿ ਆਪਣੇ ਨਾ ਪਹਿਲਾਂ ਤਾਂ ਲੋਕਾਂ ਨੂੰ ਬਹੁਤ ਸੀ ਵੀ ਜੋ ਪੰਜਾਬ ਦੇ ਯੂਟਿਊਬਰ ਨੇ ਅਸੀਂ ਆ, ਹਨਾ, ਵੀ ਪੰਜਾਬ ਵਾਲੇ ਨੂੰ ਇਹ ਕਹਿੰਦੇ ਨੇ ਮੈਨੂੰ ਸਿਰਫ ਪੰਜਾਬ ਤੱਕ ਸੀਮਿਤ ਨੇ, ਪਰ ਹੁਣ ਅਸੀਂ ਗੁਜਰਾਤ ਵੀ ਘੁੰਮ ਕੇ ਆਉਂਦੇ ਹਾਂ, ਰਾਜਸਥਾਨ, ਉਹ ਆਪਣੀ ਪੰਜਾਬੀ ਨੂੰ ਬਹੁਤ ਚੰਗੇ ਤਰੀਕੇ ਨਾਲ ਸਮਝਣ ਲੱਗ ਗਏ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਜੀ। ਕਈਆਂ ਦੇ ਭਰਾਵਾਂ ਦੇ ਬਹੁਤ ਮਨ 'ਚ ਭੁਲੇਖਾ ਵੀ ਸ਼ਾਇਦ ਹਿੰਦੀ ਵਾਲਿਆਂ ਨੂੰ ਸਾਰਾ ਆਲ ਓਵਰ ਇੰਡੀਆ ਸੁਣਦਾ, ਪਰ ਪੰਜਾਬ ਵਾਲੇ ਤਕਰੀਬਨ ਜਿੰਨੇ ਵੀ YouTube ਵਾਲੇ ਮੁੰਡੇ ਨੇ ਸਾਰਿਆਂ ਨੂੰ ਦੇਖਦੇ ਨੇ।
ਬਹੁਤ ਬਹੁਤ ਰੈਪੂਟੇਸ਼ਨ ਬਹੁਤ ਵਧੀਆ ਬਣੀ ਹੋਈ ਹੈ ਤੁਹਾਡੀ ਵੀ, ਜਿੱਦਾਂ ਤੁਸੀਂ ਰਾਜਸਥਾਨ ਹਰ ਮੇਲੇ 'ਤੇ ਜਾਂਦੇ ਹੋ ਤੁਸੀਂ ਵੀ।
ਹਾਂ ਤੇ ਹਾਂ ਤੇ ਉਹ ਜੇ ਕਿਸੇ ਬਾਹਰਲੇ ਬਹੁਤ ਤਾਮਿਲਨਾਡੂ ਤੱਕ ਨੇ ਦੋਸਤ ਜਿਹੜੇ ਵੀ, ਉਹ ਵੀ ਮੰਗਵਾ ਸਕਦੇ ਨੇ ਆਲ ਓਵਰ ਇੰਡੀਆ 'ਚ।
ਬਿਲਕੁਲ ਜੀ ਬਿਲਕੁਲ, ਤਾਮਿਲਨਾਡੂ ਮਹਾਰਾਸ਼ਟਰ ਤੱਕ ਮੈਂ ਪਹੁੰਚਾਏ ਹੋਏ ਆ ਜੀ। ਆਪਣਾ ਨਾਸਿਕ ਵੀ ਗਿਆ ਹੋਇਆ ਜੀ, ਅਤੇ ਉਦੈਪੁਰ ਹੋ ਗਿਆ ਜੀ, ਮਤਲਬ ਕਿ ਕਾਫੀ ਬ ਜਗ੍ਹਾ ਗਏ ਹੋਏ ਆਪਣੇ ਪ੍ਰੋਡਕਟ ਆਲ ਓਵਰ ਇੰਡੀਆ, ਹਾਂ ਜਿੱਥੇ ਮਰਜ਼ੀ ਮੰਗਵਾ ਸਕਦੇ।
ਠੀਕ ਹੈ ਜੀ। ਹੂੰ ਜੀ। ਆਲ ਓਵਰ ਇੰਡੀਆ ਕਿਤੇ ਵੀ ਬੰਦਾ ਮੰਗਵਾ ਸਕਦਾ ਜੀ ਇਹ।
ਬਾਕੀ ਆਪਾਂ ਹੁਣ ਗਿਆਰਾਂ ਤੋਂ ਸਤਾਰਾਂ ਤੱਕ ਆਪਣੇ ਹਨੂੰਮਾਨਗੜ੍ਹ ਮੇਲਾ ਚੱਲ ਲੱਗਣਾ ਜੀ ਆਪਣਾ, ਉੱਥੇ ਵੀ ਆਪਾਂ ਹੋਵਾਂਗੇ, ਉੱਥੇ ਆਪਣੀ ਸਟਾਲ ਲੱਗੂਗੀ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਨਹੀਂ ਚੰਗੀ ਗੱਲ ਆ ਵੀਰੇ।
ਹਾਂਜੀ ਹਾਂਜੀ
ਦੇਖੋ ਸਾਡਾ ਜੋ ਕਿੱਤਾ ਤੁਹਾਡੇ ਸਾਹਮਣੇ ਚੀਜ਼ ਦੋਸਤੋ ਲੈ ਕੇ ਆਉਂਦੇ, ਪੇਸ਼ ਕਰਦੇ ਹਾਂ, ਹਨਾ। ਤੁਸੀਂ ਕੋਈ ਚੀਜ਼ ਤੁਹਾਨੂੰ ਚੰਗੀ ਲੱਗਦੀ ਹੈ ਵਰਤੋਂਗੇ, ਰਿਜ਼ਲਟ ਮਿਲੂਗਾ ਤਾਂ ਨੈਕਸਟ ਟਾਈਮ ਤੁਸੀਂ ਆਪਣੇ ਆਪ ਉਹਨੂੰ ਚੰਗਾ ਕਹੋਗੇ ਤੇ ਵਰਤੋਂਗੇ।
ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਬਿਲਕੁਲ ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਬਾਈ ਜੀ ਬਹੁਤ ਬਹੁਤ ਤੁਹਾਡਾ ਜੀ। ਸਤਿ ਸ਼੍ਰੀ ਅਕਾਲ ਬਾਈ।